Guru Gobind Singh ji ਨੇ ਅਨੰਦਪੁਰ ਸਾਹਿਬ ਜੀ ਦਾ ਕਿਲ੍ਹਾ ਛੱਡਣ ਤੋਂ ਪਹਿਲਾਂ ਪਹਾੜੀ ਰਾਜਿਆਂ ਅਤੇ ਤੁਰਕਾਂ ਦੀਆਂ ਸੌਹਾਂ ਦੀ ਪਰਖ ਕੀਤੀ, ਕਿਉਂਕਿ ਸਿੱਖ ਅਤੇ ਮਾਤਾ ਗੁਜਰੀ ਜੀ ਹਾਲਾਤਾਂ ਨੂੰ ਵੇਖ ਕੇ guru ji ਨੂੰ ਕਿਲ੍ਹਾ ਛੱਡਣ ਲਈ ਬਹੁਤ ਮਜਬੂਰ ਕਰ ਰਹੇ ਸਨ। guru ji ਨੇ ਸਿੱਖਾਂ ਅਤੇ ਮਾਤਾ ਜੀ ਨੂੰ ਬਹੁਤ ਕੁਝ ਸਮਝਾਇਆ, ਪਰ ਸਾਰੇ ਹੀ ਆਪਣੀ ਜਿੱਦ ਤੇ ਅੜੇ ਰਹੇ। ਉਹਨਾਂ ਦਾ ਹੱਠ ਦੇਖ ਕੇ guru ji ਨੇ ਪੰਮੇ ਪੁਰੋਹਿਤ ਨੂੰ ਆਪਣੇ ਪਾਸ ਸੱਦ ਕੇ ਆਖਿਆ ਕਿ ਜੇ ਸੂਬੇ ਤੇ ਪਹਾੜੀ ਰਾਜੇ ਸਾਨੂੰ ਪਰਿਵਾਰ ਅਤੇ ਸਮਾਨ ਸਹਿਤ ਇੱਥੋਂ ਕੱਢਣਾ ਚਾਹੁੰਦੇ ਹਨ ਤਾਂ 500 ਬੈਲ ਭੇਜ ਦਿਓ। ਅਸੀਂ ਆਪਣਾ ਖਜ਼ਾਨਾ ਤੇ ਧਨ ਪਦਾਰਥ ਕੱਢਾਂਗੇ ਅਤੇ ਫਿਰ ਅਸੀਂ ਪਰਿਵਾਰ ਤੇ ਸਿੰਘਾਂ ਸਹਿਤ ਆਪ ਨਿਕਲਾਂਗੇ। ਅਸੀਂ ਮਾਲਵੇ ਨੂੰ ਜਾਣਾ ਚਾਹੁੰਦੇ ਹਾਂ, ਉਹ ਰਸਤਾ ਸਾਨੂੰ ਨਿਕਲਣ ਵਾਸਤੇ ਦਿੱਤਾ ਜਾਵੇ। ਇਹ ਗੱਲ ਸੁਣ ਕੇ ਜਦ ਪੰਮੇ ਪੁਰੋਹਿਤ ਨੇ ਪਹਾੜੀ ਰਾਜਿਆਂ ਨੂੰ ਜਾ ਕੇ ਸਾਰੀ ਗੱਲ ਦੱਸੀ ਤਾਂ ਉਹ ਬੜੇ ਖੁਸ਼ ਹੋਏ। ਉਹਨਾਂ ਨੇ ਤੁਰੰਤ ਹੀ ਲਸ਼ਕਰ ਵਿੱਚੋਂ ਲਾਦੂ 500 ਬੈਲ ਇਕੱਠੇ ਕਰਕੇ ਛੱਟਾਂ ਸਹਿਤ ਸਤਿਗੁਰੂ ਜੀ ਦੇ ਪਾਸ ਭੇਜ ਦਿੱਤੇ। ਜਦ ਸਤਿਗੁਰੂ ਜੀ ਪਾਸ ਬੈਲ ਲੈ ਕੇ ਪੰਮਾ ਆਦਿ ਮੰਤਰੀ ਹਾਜ਼ਰ ਹੋਏ ਤਾਂ ਆਪ ਜੀ ਨੇ ਖਜ਼ਾਨਚੀ ਨੂੰ ਸੱਦ ਕੇ ਸਮਝਾਇਆ ਕਿ ਟੁੱਟੀਆਂ ਹੋਈਆਂ ਜੁੱਤੀਆਂ ਤੇ ਘੋੜਿਆਂ ਦੇ ਪੁਰਾਣੇ ਜੀਨ ਅਤੇ ਫਟੇ ਪੁਰਾਣੇ ਕੱਪੜੇ ਅਤੇ ਲੀਰਾਂ, ਮੋਏ ਹੋਏ ਘੋੜਿਆਂ ਦੇ ਚੰਮ ਅਤੇ ਹੱਡ, ਭੱਜੇ ਹੋਏ ਭਾਂਡਿਆਂ ਦੀਆਂ ਠੀਕਰੀਆਂ ਤੇ ਹੋਰ ਰੱਦੀ ਟੁੱਟੀਆਂ ਫੁੱਟੀਆਂ ਚੀਜ਼ਾਂ, ਘੋੜਿਆਂ ਦੀ ਲਿੱਦ ਅਤੇ ਬਿਸਟਾ ਆਦਿਕ ਜੋ ਵੀ ਗੰਦਮੰਦ ਹੈ, ਸਭ ਇਹਨਾਂ ਛੱਟਾਂ ਵਿੱਚ ਭਰ ਕੇ ਬੈਲਾਂ ਉੱਤੇ ਲੱਦ ਦਿਓ ਅਤੇ ਰਾਤ ਦੇ ਸਮੇਂ ਇਹਨਾਂ ਨੂੰ ਬਾਹਰ ਕੱਢ ਦਿਓ। ਇਹ ਸਭ ਤਿਆਰੀਆਂ ਕਰਕੇ guru ji ਨੇ ਬਾਹਰ ਰਾਜਿਆਂ ਨੂੰ ਖਬਰ ਭੇਜ ਦਿੱਤੀ ਕਿ ਅਸੀਂ ਹੁਣ ਨਿਕਲ ਕੇ ਜਾਣ ਲੱਗੇ ਹਾਂ, ਸਾਡੇ ਮਾਲ ਅਸਬਾਬ ਨੂੰ ਕੋਈ ਨਾ ਛੇੜੇ। ਇਤਨੇ ਨੂੰ ਕੋਤਵਾਲ ਨੇ guru ji ਨੂੰ ਦੱਸਿਆ ਕਿ ਬਾਹਰ ਤਾਂ ਬਹੁਤ ਹਨੇਰਾ ਹੈ, ਰਸਤਾ ਦਿਖਾਈ ਨਹੀਂ ਦਿੰਦਾ, ਮਿਸਾਲਾਂ ਨਾਲ ਚਾਨਣ ਕਰਨ ਵਾਸਤੇ ਸਾਨੂੰ ਬਹੁਤ ਤੇਲ ਚਾਹੀਦਾ ਹੈ। ਸਤਿਗੁਰੂ ਜੀ ਨੇ ਕੋਤਵਾਲ ਨੂੰ ਆਪਣੇ ਹੱਥ ਦਾ ਬਰਛਾ ਦੇ ਕੇ ਹੁਕਮ ਕੀਤਾ ਕਿ ਖੂਹ ਦੇ ਪਾਸੇ ਰੱਖ ਕੇ ਇਸ ਨੂੰ ਮਾਰ ਕੇ ਜਿੰਨਾ ਲੋੜ ਹੋਵੇ ਤੇਲ ਕੱਢ ਲਵੋ ਅਤੇ ਮਿਸਾਲਾਂ ਤਿਆਰ ਕਰਕੇ ਬੈਲਾਂ ਦੇ ਸਿੰਗਾਂ ਨਾਲ ਬੰਨ੍ਹ ਦਿਓ। ਕੋਤਵਾਲ ਦੇ ਨਾਲ ਆਣ ਕੇ ਸਿੰਘਾਂ ਨੇ ਬਰਛਾ ਮਾਰ ਕੇ ਖੂਹ ਵਿੱਚੋਂ ਤੇਲ ਕੱਢ ਕੇ 10,000 ਮਿਸਾਲਾਂ ਜਗਾ ਕੇ ਬੈਲਾਂ ਦੇ ਦੋਵੇਂ ਸਿੰਗਾਂ ਨਾਲ ਬੰਨ੍ਹ ਦਿੱਤੀਆਂ। ਇਸ ਕੌਤਕ ਨੂੰ ਦੇਖ ਕੇ ਸਾਰੇ ਲੋਕ ਬੜੇ ਹੈਰਾਨ ਹੋਏ। ਫਿਰ guru ji ਨੇ ਹੁਕਮ ਕੀਤਾ ਕਿ ਇਹਨਾਂ 5000 ਫੱਟਾਂ ਉੱਤੇ 2-2 ਗਜ ਜੀਨ ਖਾਬ ਦਾ ਕੱਪੜਾ ਪਾ ਦਿਓ ਅਤੇ ਬੈਲਾਂ ਨੂੰ ਕਤਾਰਾਂ ਵਿੱਚ ਬੰਨ੍ਹ ਕੇ ਬਾਹਰ ਤੋਰੋ। ਹਜ਼ਾਰਾਂ ਮਿਸਾਲਾਂ ਜਗਾਉਣ ਨਾਲ ਦਿਨ ਵਰਗਾ ਚਾਨਣਾ ਤੇ ਅਜੀਬ ਨਜ਼ਾਰਾ ਬੱਝ ਗਿਆ। ਖੀਨ ਖਾਬ ਦੇ ਕੱਪੜੇ ਚਮਕਦੇ ਦੇਖ ਤੁਰਕਾਂ ਤੇ ਪਹਾੜੀ ਸੈਨਾ ਦੇ ਦਿਲ ਬੇਈਮਾਨ ਹੋ ਗਏ। ਸਭ ਸੈਨਿਕ ਖਜ਼ਾਨਾ ਲੁੱਟਣ ਵਾਸਤੇ ਤਿਆਰ ਹੋ ਗਏ। ਜਦ ਬੈਲ ਬਾਹਰ ਨਿਕਲੇ ਤਾਂ ਤੁਰਕਾਂ ਤੇ ਪਹਾੜੀਆਂ ਨੇ ਉਹਨਾਂ ਉੱਤੇ ਲੱਦੀਆਂ ਹੋਈਆਂ ਛੱਟਾਂ ਦੀ ਚਮਕ ਦੇਖ ਕੇ ਇਮਾਨ ਛੱਡ ਕੇ ਛੱਟਾਂ ਲੁੱਟਣੀਆਂ ਆਰੰਭ ਕਰ ਦਿੱਤੀਆਂ। ਉਹਨਾਂ ਨੇ ਸੋਚਿਆ ਕਿ ਇਹਨਾਂ ਵਿੱਚ guru ji ਦਾ ਸੋਨਾ, ਚਾਂਦੀ, ਹੀਰੇ, ਜਵਾਹਰਾਤ, ਬਹੁਤ ਧਨ ਮਾਲ ਹੋਵੇਗਾ। ਸਾਡੀ ਇੰਨੇ ਲੰਬੇ ਸਮੇਂ ਦੀ ਲੜਾਈ ਦੀ ਖੇਚਲ ਦਾ ਮੁੱਲ ਸਾਨੂੰ ਮਿਲ ਜਾਵੇਗਾ, ਬਹੁਤ ਕੁਝ ਲੈ ਕੇ ਘਰਾਂ ਨੂੰ ਜਾਵਾਂਗੇ। ਜਦ ਆਪਸ ਵਿੱਚ ਇਹਨਾਂ ਲੁਟੇਰਿਆਂ ਨੇ ਰੌਲਾ ਮਚਾਇਆ ਤਾਂ ਕਿਲ੍ਹੇ ਉੱਪਰੋਂ ਸਿੰਘਾਂ ਨੇ ਤੋਪਾਂ ਤੇ ਬੰਦੂਕਾਂ ਦੀ ਬੁਛਾੜ ਛੱਡ ਦਿੱਤੀ, ਜਿਸ ਨਾਲ ਕਈ ਲੁਟੇਰੇ ਮਾਰੇ ਗਏ। ਇਸ ਤਰ੍ਹਾਂ ਮਾਰ ਧਾੜ ਤੇ ਵੱਢ ਟੁੱਕੀ ਵਿੱਚ ਛੱਟਾਂ ਲੁੱਟ ਕੇ ਆਪੋ ਆਪਣੇ ਡੇਰਿਆਂ ਵਿੱਚ ਲੈ ਗਏ ਅਤੇ ਬੜੀ ਤਕੜਾਈ ਕਰਕੇ ਸੌਂ ਗਏ। ਜਦ ਦਿਨ ਚੜ੍ਹੇ, ਛੱਟਾਂ ਖੋਲ੍ਹ ਕੇ ਦੇਖੀਆਂ ਤਾਂ ਸਾਰੇ ਹੈਰਾਨ ਹੋਏ ਕਿ ਕਿਸੇ ਛੱਟ ਵਿੱਚ ਹੱਡ, ਕਿਸੇ ਵਿੱਚ ਲਿੱਦ ਤੇ ਵਿਸ਼ਟਾ, ਕਿਸੇ ਵਿੱਚ ਮਰੇ ਹੋਏ ਘੋੜਿਆਂ ਦੇ ਚੰਮ ਅਤੇ ਕਿਸੇ ਵਿੱਚ ਲੀਰਾਂ ਤੇ ਛਿੱਤਰ ਆਦਿਕ ਭਰੇ ਹੋਏ ਸਨ। ਸ਼ਰਮਿੰਦੇ ਹੋਏ ਸੋਚਣ ਲੱਗੇ ਕਿ ਆਪਣਾ ਧਰਮ ਵੀ ਗਵਾਇਆ ਤੇ ਹੱਥ ਵੀ ਕੁਝ ਨਾ ਆਇਆ। ਜੋ ਇਸ ਲੋਭ ਲਾਲਚ ਵਿੱਚ ਆ ਕੇ ਮਾਰੇ ਗਏ ਹਨ, ਉਹ ਬੇਅਰਥ ਜਾਨਾਂ ਗਵਾ ਬੈਠੇ ਹਨ। ਇਸ ਕਰਨੀ ਤੇ ਸਾਨੂੰ ਬਹੁਤ ਅਫਸੋਸ ਹੈ।